ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼। ਫਗਵਾੜਾ ਦੇ ਵਿੱਚ ਗੈਂਗਸਟਰਾਂ ਤੇ ਵਾਰ ਮੁਹਿੰਮ ਤਹਿਤ ਫਗਵਾੜਾ ਪੁਲਿਸ ਨੇ ਡੀਐਸਪੀ ਭਾਰਤ ਭੂਸ਼ਣ ਦੀ ਅਗਵਾਈ ਦੇ ਹੇਠ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਇਸ ਦੌਰਾਨ ਵਾਹਨਾਂ ਦੀ ਜਾਂਚ ਦੇ ਨਾਲ-ਨਾਲ ਕਈ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਵੀ ਲਈ ਗਈ। ਤੇ ਡੀਐਸਪੀ ਭਾਰਤ ਭੂਸ਼ਣ ਨੇ ਦੱਸਿਆ ਕਿ ਸੀਨੀਅਰ ਅਧਿਕਾਰੀਆਂ ਦੀਆਂ ਹਦਾਇਤਾਂ ਅਨੁਸਾਰ ਅੱਜ ਫਗਵਾੜਾ ਦੇ ਪਿੰਡ ਨੰਗਲ ਮੱਝਾ ਦੇ ਮੋੜ ਤੇ ਚੰਡੀਗੜ੍ਹ ਬਾਈਪਾਸ ਉੱਤੇ ਹਾਈਟੈਕ ਨਾਕਾ ਲਗਾ ਕੇ ਸਖਤ ਚੈਕਿੰਗ ਕੀਤੀ ਗਈ। ਤੇ ਉਹਨਾਂ ਨੇ ਕਿਹਾ ਕਿ ਫਗਵਾੜਾ ਤੇ ਅਪਰਾਧਿਕ ਗਤੀਵਿਧੀਆਂ ਤੇ ਰੋਕ ਲਗਾਉਣਾ ਅਤੇ ਕਾਨੂੰਨ ਵਿਵਸਥਾ ਕਾਇਮ ਰੱਖਣ ਲਈ ਸਮੇਂ-ਸਮੇਂ ਤੇ ਅਜਿਹੇ ਨਾਕੇ ਲਗਾ ਕੇ ਜਾਂਚ ਕੀਤੀ ਜਾਂਦੀ ਹੈ। ਤੇ ਇਸ ਦੌਰਾਨ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕੁਝ ਲੋਕਾਂ ਦੇ ਚਲਾਨ ਵੀ ਕੱਟੇ ਗਏ। ਤੇ ਇਸ ਮੌਕੇ ਫਗਵਾੜਾ ਟ੍ਰੈਫਿਕ ਪੁਲਿਸ ਇੰਚਾਰਜ ਅਮਨ ਵੀ ਮੌਜੂਦ ਰਹੇ। ਤੇ ਹੋਰ ਇਸ ਮੌਕੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਦਾ ਜਿਹੜਾ ਚੈਕਿੰਗ?
ਇਹ ਗੈਂਗਸਟਰ ਦੇ ਜਿਹੜੀ ਬਾਰ ਦਾ ਆਪਣਾ ਆਪਰੇਸ਼ਨ ਚੱਲ ਰਿਹਾ, ਉਹਦੇ ਸੰਬੰਧ ਵਿੱਚ ਜਿਹੜਾ ਆ ਰੈੱਡ ਅਲਰਟ ਹੋਇਆ ਸੀ। ਉਹ ਰੈੱਡ ਅਲਰਟ ਦੇ ਵਿੱਚ ਅਸੀਂ ਨੰਗਲ ਮੱਝਾ ਵਾਲਾ ਜਿਹੜੇ ਮੋੜ ਆ, ਇੱਥੇ ਹਾਈਟੈਕ ਨਾਕਾ ਲਗਾਇਆ ਹੋਇਆ ਤੇ ਲਗਾਤਾਰ ਜਿਹੜੇ ਵਹੀਕਲਸ ਆ ਉਹ ਚੈੱਕ ਕਰ ਰਹੇ।
ਸਰ, ਨਾਕਾ ਅੱਗੇ ਰਹੂਗਾ ਜਾਰੀ?
ਹਾਂ, ਨਾਕਾ ਫਿਲਹਾਲ ਤੇ ਚੱਲ ਰਿਹਾ, ਦੇਖਦੇ ਹਾਂ ਕਿ ਕਰਮ 2 ਘੰਟੇ 3 ਘੰਟੇ ਲਗਾਵਾਂਗੇ ਇਸ ਨਾਕਾ।
ਤੇ ਸਰ, ਕੋਈ ਚਲਾਨ ਵਗੈਰਾ ਵੀ ਅੱਜ ਕੱਟੇ ਜਾਂ ਕੋਈ?
ਹਾਂਜੀ, ਚਲਾਨ ਵੀ ਕਰ ਰਹੇ ਹਾਂ ਜੀ। ਪ੍ਰੋਪਰਲੀ ਜਿਹੜੇ ਵਹੀਕਲ ਆ ਉਹਨਾਂ ਨੂੰ ਚੈਕਿੰਗ ਦੀ ਜਿਹੜੀ ਆ ਡਿੱਕੀ ਵਗੈਰਾ ਦੂਜਾ ਸਾਰਾ ਚੈੱਕ ਕਰ ਰਹੇ ਹਾਂ ਪ੍ਰੋਪਰਲੀ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਾਂ ਜਿਹੜੇ?
ਲਗਾਤਾਰ ਹੀ ਹੈ ਜੀ, ਜਿਹੜੇ ਕੋਈ ਮਾੜੇ ਗਤੀਵਿਧੀਆਂ ਕਰ ਰਹੇ ਆ ਉਹ ਬਾਜ਼ ਆਉਣ, ਨਹੀਂ ਤੇ ਅਦਰਵਾਈਜ਼ ਉਹਨਾਂ ਦੇ ਕੇਸ ਰਜਿਸਟਰ ਕਰਕੇ ਅੰਦਰ ਭੇਜਿਆ ਜਾਏਗਾ ਜੇਲ੍ਹ 'ਚ।